ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਮੈਂ ਬਹੁਤ ਸੋਹਣੇ ਤੇ ਘੱਟ ਰੇਟਾਂ ਵਿੱਚ ਸੂਟ ਲੈ ਕੇ ਆਈ ਹਾਂ। ਬਹੁਤ ਪਿਆਰੇ ਰੰਗ ਨੇ ਸਭ ਦੇ ਤੇ ਸਾਰੇ ਹੀ ਸੂਟ ਜਿਹੜੇ ਮੈਂ ਅੱਜ ਦੀ ਵੀਡੀਓ ਵਿੱਚ ਐਡ ਕੀਤੇ ਨੇ, ਅਵੇਲੇਬਲ ਨੇ। ਇਹ ਮੈਂ ਕਮਿਊਨਿਟੀ ਤੇ ਪੋਸਟ ਵੀ ਪਾਈ ਸੀ। ਇਹ ਤੁਹਾਨੂੰ ਦੋ ਸੂਟ ਮਿਲ ਜਾਣਗੇ ਪੰਜ ਸੌ ਪੰਜਾਹ ਰੁਪਿਆਂ ਦੇ ਵਿੱਚ। ਇਹ ਪੰਜ ਪੰਜ ਮੀਟਰ ਦੇ ਪ੍ਰਿੰਟਡ ਪਿਓਰ ਇੰਡੋ ਕਾਟਨ ਜਿਹੜਾ ਹੁੰਦਾ ਫੈਬਰਿਕ, ਉਹਦੇ ਸੂਟ ਨੇ ਤੇ ਇਹ ਤੁਸੀਂ ਪੰਜ ਸੌ ਪੰਜਾਹ ਰੁਪਿਆਂ ਦੇ ਵਿੱਚ ਕੋਈ ਵੀ ਦੋ ਸੂਟ, ਚਾਹੇ ਸੇਮ ਦਸ ਮੀਟਰ ਕੱਪੜਾ ਲੈਣਾ ਚਾਹੁੰਦੇ ਹੋ, ਚਾਹੇ ਫਿਰ ਪੰਜ ਪੰਜ ਮੀਟਰ ਦੇ ਦੋ ਅਲੱਗ-ਅਲੱਗ, ਤੁਸੀਂ ਉਹ ਆਪਣੀ ਚੋਇਸ ਦੇ ਅਕੋਰਡਿੰਗਲੀ ਲੈ ਸਕਦੇ ਹੋ। ਕਾਟਨ ਦੇ ਫੈਬਰਿਕ ਹੈ, ਪੰਜ metre all over printed suit ਹੈ। ਇਹ ਵਾਲਾ ਪੰਜ ਸੌ ਸੱਠ ਰੁਪਿਆਂ ਦੇ ਵਿੱਚ ਤਿੰਨ ਕਲਰ ਆਪਸ਼ਨ ਨਾਲ ਮਿਲੇਗਾ। ਸ਼ਿਫੋਨ ਸੀਕੁਐਂਸ ਵਾਲਾ ਦੁਪੱਟਾ ਆਏਗਾ, ਪਿਓਰ ਕਰੇਪ ਦਾ ਬਾਟਮ ਆਏਗਾ ਤੇ ਔਰਗੈਂਜ਼ਾ ਦੀ ਸ਼ਰਟ। ਤਿੰਨ ਕਲਰ ਆਪਸ਼ਨ ਇਹਦੇ ਵਿੱਚ ਅਵੇਲੇਬਲ ਨੇ। ਬਾਕੀ ਅਗਰ ਕੋਈ ਕੁਐਰੀ ਕਰਨੀ ਹੈ ਤਾਂ ਮੈਂ ਆਪਣਾ ਨੰਬਰ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਜ਼ੀਰੋ ਦਿੱਤਾ ਹੋਇਆ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ। ਜਿਸ ਵੀ ਸੂਟ ਦੀ ਕੁਐਰੀ ਕਰਨੀ ਹੈ, ਚਾਹੇ ਉਹ ਅੱਜ ਦੀ ਵੀਡੀਓ ਵਿੱਚੋਂ ਜਾਂ ਫਿਰ ਮੈਂ ਹੋਰ ਜੋ ਵੀ ਅਪਡੇਟਸ ਕਰਦੀ ਹਾਂ ਉਹਨਾਂ ਵਿੱਚੋਂ, ਤਾਂ ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਸੂਟ ਸਾਰੇ ਅਵੇਲੇਬਲ ਨੇ। ਕਲਰ ਜਿੰਨੇ ਵੀ ਮੈਂ ਅੱਜ ਦੀ ਵੀਡੀਓ ਵਿੱਚ ਐਡ ਕੀਤੇ ਨੇ, ਸਾਰੇ ਦੇ ਸਾਰੇ ਅਵੇਲੇਬਲ ਨੇ। ਪੈਟਰਨ ਜੋ ਵੀ ਆ, ਸਾਰਾ ਕੁਝ ਅਵੇਲੇਬਲ ਹੈ। ਇਹਨਾਂ ਵਿੱਚ ਵੀ ਜਿਹੜੇ ਆਪਸ਼ਨ ਹੈਗੇ ਨੇ, ਮੈਂ ਇੱਥੇ ਐਡ ਕਰ ਦਿੱਤੇ ਨੇ। ਬਹੁਤ ਪਿਆਰੇ ਨੇ। ਗਿਆਰਾਂ ਸੌ ਰੁਪਿਆਂ ਦੇ ਵਿੱਚ ਤੁਹਾਨੂੰ ਇਹ ਸੂਟ ਮਿਲ ਜਾਏਗਾ। ਜਿਹੜਾ ਇਸ ਤੋਂ ਪਹਿਲਾਂ ਗਿਆ ਸੀ, ਇਹ ਵਾਲੇ ਜਿਹੜੇ ਸੂਟ ਨੇ ਨੌ ਸੌ ਅੱਸੀਆਂ ਵਿੱਚ ਮਿਲ ਜਾਏਗਾ ਤੁਹਾਨੂੰ, ਔਰਗੈਂਜ਼ਾ ਦੀ ਸ਼ਰਟ ਨਾਲ ਆਏਗਾ। ਇਹ ਸੂਟ ਜਿਹੜੇ ਨੇ ਹਮੇਸ਼ਾ ਟਰੈਂਡ ਵਿੱਚ ਰਹਿੰਦੇ ਨੇ ਤੇ ਇਹ ਤੁਹਾਨੂੰ ਸਿਰਫ ਤੇ ਸਿਰਫ ਸਾਢੇ ਚਾਰ ਸੌ ਰੁਪਿਆਂ ਦੇ ਵਿੱਚ ਸੂਟ ਮਿਲ ਜਾਏਗਾ। ਲੀਚੀ ਪੀਚੀ ਕਾਟਨ ਵਾਲਾ ਸ਼ਰਟ ਆਏਗੀ ਢਾਈ ਮੀਟਰ ਦੀ, ਚਾਰ ਕਲਰ ਆਪਸ਼ਨ ਨੇ, ਕਾਟਨ ਦਾ ਬਾਟਮ ਹੈ ਤੇ ਕੋਟਾ ਦਾ ਜਿਹੜਾ ਦੁਪੱਟਾ ਆਏਗਾ ਸਾਢੇ ਚਾਰ ਸੌ ਵਿੱਚ। ਬਾਕੀ ਅਗਰ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ ਮੈਂ ਦਿੱਤਾ ਹੋਇਆ। ਇਹ ਵਾਲੇ ਜਿੰਮੀ ਚੂ ਫੈਬਰਿਕ ਜਿਹੜਾ ਚੱਲਿਆ ਸ਼ਿਮਰ ਵਾਲਾ, ਉਹ ਵਾਲਾ ਸੂਟ ਨੇ। ਤੇਰਾਂ ਸੌ ਰੁਪਏ ਦੇ ਵਿੱਚ ਤੁਸੀਂ ਇਹਨਾਂ ਵਿੱਚੋਂ ਸੂਟ ਬਾਈ ਕਰ ਸਕਦੇ ਹੋ। ਚਾਰ ਮੀਟਰ ਦਾ ਬਾਟਮ ਮਿਲੇਗਾ, ਉਹ ਵਿੱਚੇ ਲਾਈਨਿੰਗ ਹੋਏਗੀ। ਸੂਟ ਸਾਰੇ ਅਵੇਲੇਬਲ ਨੇ। ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਲਓ। ਤੇ ਚਲੋ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਨਾਲ, ਨਵੀਆਂ ਨਵੀਆਂ ਕਲੈਕਸ਼ਨਾਂ ਨਾਲ। Thank you for watching my video. ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਸੂਟ ਸਾਰੇ ਅਵੇਲੇਬਲ ਨੇ ਜਿੰਨੇ ਵੀ ਐਡ ਕੀਤੇ ਨੇ। ਬਾਈ ਕਰਨਾ ਜਾਂ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਸਕਦੇ ਹੋ ਕਿਸੇ ਵੀ ਸੂਟ ਦੇ ਬਾਰੇ ਵਿੱਚ, ਚਾਹੇ ਉਹਨਾਂ ਵਿੱਚੋਂ ਜਾਂ ਫਿਰ ਜੋ ਵੀ ਮੈਂ ਅਪਡੇਟਸ ਕਰਦੀ ਹਾਂ ਉਹਨਾਂ ਵਿੱਚੋਂ। ਕਲਰ ਸਾਰੇ, ਸੂਟ ਸਾਰੇ ਅਵੇਲੇਬਲ ਨੇ ਤੇ ਅਫੋਰਡੇਬਲ ਪ੍ਰਾਈਸ ਵਿੱਚ ਨੇ। ਚਲੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਨਾਲ। Thank you for watching my video.